ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਚੜ੍ਹਦੀ ਕਲਾ। ਬਾਬਾ ਜੀ, ਬਾਬਾ ਦੁਬਿੱਟਾ ਸਾਹਿਬ ਨੂੰ ਇਹੀ ਰਾਹ ਜਾਂਦਾ।
ਕਿਲੋਮੀਟਰ ਦਾ ਗੇਟ ਆਉਣਾ।
ਇਹ ਕੀ ਵੇਚੀ ਜਾਂਦੇ ਜੇ?
ਇਹ ਆ ਜਨਾਨੀਆਂ ਦੇ ਮਾੜੇ ਮੋਟੇ ਸੂਟ ਆ ਜੀ।
ਅੱਛਾ, ਤੇ ਪਿੰਡਾਂ ਪੁੰਡਾਂ ਚ ਵੇਚਦੇ? ਕਿੰਨੀ ਕੁ ਮਾਇਆ ਬਣੀ ਦੀ ਬਾਬਾ ਜੀ ਯਾਰ ਕੰਮ ਚ?
ਇਹ ਤੇ ਅੱਜ ਕੱਲ੍ਹ ਆਪਣਾ 100-150 ਦਿਹਾੜੀ ਪਈ।
100, 150। ਅੱਜ ਕਿੰਨੇ ਪੈਸੇ ਕਮਾਏ ਸਵੇਰ ਦੇ?
ਅਜੇ ਬੋਣੀ ਨਹੀਂ ਹੋਈ।
ਲਿਆਓ ਸਮਾਨ ਦਿਖਾਓ ਕੀ ਕੀ ਆ ਜੇ। ਧੰਨ ਗੁਰੂ ਰਾਮਦਾਸ। ਟਾਈਮ ਹੋ ਗਿਆ ਵਾ, 3 ਵੱਜ ਗਏ ਆ ਤੇ 1 ਰੁਪਈਆ ਨਹੀਂ ਕਮਾਇਆ ਜੇ। ਹੈਂ?
7 ਰੁਪਏ ਦੇ ਉਹਦਾ ਭਕਾਨੇ ਦੇ ਉਹ ਵਿੱਚ ਉੱਥੇ।
60 ਰੁਪਏ?
7, 7।
7 ਰੁਪਏ ਕਮਾਏ ਆ ਸਵੇਰ ਦੇ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ, ਫਿਰ ਹੁੰਦਾ ਨਹੀਂ ਮਨ ਚ ਕਿ ਜੇ ਨਹੀਂ ਕਮਾਇਆ ਤੇ ਕਿੱਦਾਂ? ਹੈਂ?
ਮਹਾਰਾਜ।
ਅੱਛਾ ਜੀ, ਇਹ ਕੀ ਆ ਜੀ?
ਇਹਨਾਂ ਦਾ ਸੂਟ ਆ ਜਨਾਨੀਆਂ ਦੇ।
ਅੱਛਾ ਜੀ, ਤੇ ਆ?
ਫਰਿੱਜਾਂ ਫਰੁੱਜਾਂ ਸਾਰ ਮਾੜੇ ਮੋਟੇ।
ਅੱਛਾ ਜੀ, ਦੇ ਦਿਓ ਫਿਰ ਕੋਈ ਫਰਿੱਜ ਦਾ ਛਾੜ ਦੇ ਦਿਓ। ਇਹ ਕਿੰਨੇ ਦਾ?
ਇਹ 150 ਦਾ।
ਹੋਰ ਵੀ?
ਪੂਰਾ ਲੈਣਾ ਕਿ ਨਹੀਂ?
ਪੂਰਾ ਦਿਓ, ਪੂਰਾ, ਪੂਰਾ, ਪੂਰਾ ਛਾੜ ਦਿਓ। ਇਹ ਚ ਕੀ ਪਾਰਟ ਹੁੰਦੇ ਇਹਦੇ? ਪਾਰਟ ਹੁੰਦੇ ਆ? ਪੂਰਾ ਦਿਓ।
ਬੋਝਿਆਂ ਵਾਸਤੇ, ਉਹਦਾ ਸ਼ੋਅ ਵਾਸਤੇ ਹੁੰਦਾ।
ਦਿਓ, ਦਿਓ। ਧੰਨ ਗੁਰੂ ਰਾਮਦਾਸ, ਕਿਹੜਾ ਛਾੜ ਹੁੰਦਾ ਇਹ? ਧੰਨ ਗੁਰੂ ਰਾਮਦਾਸ। ਤੇ ਸਾਇਕਲ ਵੀ ਤੁਹਾਡਾ ਗਿਆ ਵਾ।
ਸਾਇਕਲ ਵੀ।
ਹੈਂ?
ਸਾਇਕਲ ਵੀ ਥੋੜਾ ਖਰਾਬ।
ਤੇ ਇਹ ਕਿਉਂ ਨਹੀਂ ਕਰਦੇ ਸਹੀ? ਨਵਾਂ ਕਿਉਂ ਨਹੀਂ ਲਿਆ ਜੀ?
ਨਵਾਂ ਲਵਾਂਗੇ ਪੈਸੇ ਥੋੜਾ।
ਪੈਸੇ ਹੋਣਗੇ ਫਿਰ? ਕਦੋਂ ਹੋਣਗੇ ਪੈਸੇ ਫਿਰ?
ਕੀ ਪਤਾ ਨਹੀਂ।
ਮਹਾਰਾਜ ਦੇਣਗੇ। ਚਲੋ, ਬੰਦੇ ਦਾ ਇੱਕ ਨੰਬਰ ਦਈਏ ਸਾਇਕਲ ਵਾਸਤੇ, ਉਹਨੂੰ ਨਾ ਕਾਲ ਕਰ ਦਿਓ ਤੇ ਉਹਨੂੰ ਦੱਸ ਦਿਓ ਕਿ ਭਾਈ ਮੈਨੂੰ 50, 60 ਰੁਪਏ, 100, 150 ਰੁਪਇਆ ਕਮਾਨਾ ਮੈਂ ਰੋਜ਼, ਤੇ ਤਾਂ ਸਿੰਘ ਮਿਲੇ ਸੀ। ਆ ਜੇ ਸਿੰਘੋ।
ਅੱਛਾ ਜੀ।
ਬਾਬਾ ਜੀ, ਆ ਜੇ ਉਹਦਾ ਨੰਬਰ, ਆਹ ਫੋਨ ਤੇ ਫੋਨ ਤੁਸੀਂ ਕਰਨਾ ਜੇ। ਤੇ ਇਹਨੂੰ ਕਹਿ ਦਿਓ ਕਿ ਸਿੰਘ ਮਿਲੇ ਸੀ ਦੋ, ਉਹ ਕਹਿੰਦੇ ਸੀ ਤੈਨੂੰ ਸਾਇਕਲ ਲਿਆ ਦੂਗਾ। ਤੇ ਅੰਮ੍ਰਿਤਸਰ ਤੁਹਾਨੂੰ ਆਣਾ ਪੈਣਾ ਜੀ ਬਾਬਿਓ, ਠੀਕ ਆ? ਅੰਮ੍ਰਿਤਸਰ ਆ ਜਾਓ, ਠੀਕ ਆ ਸਿੰਘੋ? ਤੇ ਹੁਣ ਕਿੰਨੀ ਮਾਇਆ ਹੋ ਗਈ ਜੀ ਆਪਣੀ?
ਨਹੀਂ, ਨਹੀਂ।
ਹੈਂ?
ਨਹੀਂ।
ਨਹੀਂ ਹੈ, ਨਹੀਂ, ਖੁੱਲੇ ਨਹੀਂ ਹੈਗੇ। ਹੈਂ?
ਨਹੀਂ, ਨਹੀਂ।
ਥੋੜੇ ਆ। 7 ਰੁਪਏ ਕਮਾਏ। ਅੱਛਾ, ਤੇ ਮਤਲਬ ਪੂਰੇ ਦਿਨ ਚ ਇਹ 7 ਰੁਪਏ ਕਮਾਏ ਤੇ 3 ਵੱਜ ਗਏ ਦੁਪਹਿਰ ਦੇ, ਹੈਂ? ਅੱਛਾ, ਇਹ ਕਿੰਨੇ ਗਏ ਆ? ਚਲੋ ਆਪਾਂ ਉਧਾਰ ਕਰ ਲਈਏ। ਚਲੋ ਆਪਾਂ ਉਧਾਰ ਕਰ ਲੈਣੇ ਆ। ਜਦੋਂ, ਗੱਲ ਸੁਣੋ ਮੇਰੀ, ਫਿਰ ਹੁਣ ਆਪਾਂ ਉਧਾਰ ਕਰ ਲੈਣੇ, ਜਦੋਂ ਅਗਲੀ ਵਾਰੀ ਮਿਲਾਂਗੇ ਨਾ, ਅੱਛਾ, ਉਦੋਂ ਵਾਪਸ ਕਰ ਦਿਓ। ਚਲੋ ਕੋਈ ਨਹੀਂ, ਮਿਲਦੇ ਆਪਾਂ। ਚਲੋ ਠੀਕ ਹੈ ਪਿਆਰਿਓ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਓਕੇ ਜੀ, ਧੰਨਵਾਦ ਪਿਆਰਿਓ, ਧੰਨਵਾਦ, ਸ਼ੁਕਰਾਨਾ। ਕਿਹੜਾ ਗੇਟ?
ਇੱਕ ਉੱਥੋਂ ਅੰਮ੍ਰਿਤਸਰ ਰੋਡ ਤੇ।
ਬਾਬਾ ਦੁਬਿੱਟਾ ਸਾਹਿਬ ਦਾ? ਬਾਬਾ ਜੀ, ਆਪਾਂ ਛੱਡ ਹੀ ਆਏ ਆ, ਸਾਨੂੰ ਪਤਾ ਸੀ ਆਪਾਂ ਤੁਹਾਨੂੰ ਮਿਲਣਾ ਸੀ। ਚਲੋ ਠੀਕ ਹੈ ਪਿਆਰਿਓ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ।